ਡਾਕਟਰ ਸਤੀਸ਼ ਸਾਹਿਬ ਬਹੁਤ ਹੀ ਅ, ਮਿਲਨਸਾਰ ਔਰ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਸਨ।
ਅੱਜ ਬਹੁਤ ਹੀ ਦੁੱਖ ਦੀ ਘੜੀ ਕਿ ਡਾਕਟਰ ਸਤੀਸ਼ ਕਪੂਰ ਸਾਹਿਬ ਹੋਮਿਓਪੈਥੀ ਦੇ ਆ ਮਲੇਰਕੋਟਲਾ ਸ਼ਹਿਰ ਦੀ ਬਹੁਤ ਹੀ ਸ਼ਾਨ ਸੀ।
ਡਾਕਟਰ ਸਤੀਸ਼ ਨੂੰ ਨੌਲੇਜ ਸੀ। ਉਹਨੇ ਗੀਤਾ, ਕੁਰਾਨ, ਬਾਈਬਲ, ਮਤਲਬ ਰਾਮਾਇਣ, ਇਹਨਾਂ ਦੇ ਮਤਲਬ ਸਟੱਡੀ, ਸ਼ਬਦ ਸ਼ਬਦ ਜਿਹੜਾ ਅੱਖਰ ਅੱਖਰ ਪੜ੍ਹਿਆ।
ਜਿਹੜਾ ਕਪੂਰ ਸਾਹਿਬ ਇੱਥੇ ਬੀਜ ਬੋ ਕੇ ਗਏ ਨੇ, ਉਹ ਵੀ ਅੱਜ ਫੁੱਲ ਰਿਹਾ। ਤੁਸੀਂ ਦੇਖਿਆ ਹੋ ਕਿ ਜਿੰਨਾ ਅੱਜ ਬੜਾ ਇਕੱਠ ਹੋਇਆ, ਇਹ ਜੋ ਕਪੂਰ ਸਾਹਿਬ ਆਪਣੀ ਨੇਕਨਾਮੀ ਕਰਕੇ ਗਏ ਨੇ, ਉਹਦਾ ਫਲ ਹੈ।
ਆਯੁਰਵੈਦਿਕ ਔਰ ਹੋਮੋਪੈਥਿਕ ਦੇ ਪਿਤਾਮਾ ਜਾਣੇ ਜਾਂਦੇ ਸੀ। ਉਦੋਂ ਕਿਸੇ ਨੂੰ ਪਤਾ ਵੀ ਨਹੀਂ ਸੀਗਾ ਵੀ ਹੋਮੋਪੈਥਿਕ ਚੀ- ਕੀ ਚੀਜ਼ ਹੁੰਦੀ ਹੈ।
ਮਲੇਰਕੋਟਲਾ ਦੇ ਮਰਹੂਮ ਡਾਕਟਰ ਸਤੀਸ਼ ਕਪੂਰ ਜੀ, ਜਿਨ੍ਹਾਂ ਦਾ ਨਾਮ ਇੰਨਾ ਜ਼ਿਆਦਾ ਮਕਬੂਲ ਸੀ ਕਿਉਂਕਿ ਉਹਨਾਂ ਵੱਲੋਂ ਜਿੱਥੇ ਸਮਾਜ ਸੇਵੀ ਕੰਮਾਂ ਨੂੰ ਮੂਹਰੇ ਹੋ ਕੇ ਅੰਜਾਮ ਦਿੱਤਾ ਜਾਂਦਾ ਸੀ, ਉੱਥੇ ਹੀ ਡਾਕਟਰ ਸਤੀਸ਼ ਕਪੂਰ ਵੱਲੋਂ ਬਹੁਤ ਦੂਰੋਂ ਦੂਰੋਂ ਪੂਰੇ ਦੇਸ਼ ਦੇ ਕੋਨੇ-ਕੋਨੇ ਵਿੱਚੋਂ ਆਏ ਲੋਕਾਂ ਦਾ ਇਲਾਜ ਕੀਤਾ ਜਾਂਦਾ ਸੀ। ਜੀ ਹਾਂ, ਹੋਮੋਪੈਥੀ ਦੁਆਰਾ ਜਿਹੜਾ ਉਹ ਇਲਾਜ ਕਰਦੇ ਸੀ, ਜਿੱਥੋਂ ਉਹਨਾਂ ਨੂੰ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਜਵਾਬ ਮਿਲਦਾ ਸੀ ਤਾਂ ਉੱਥੇ ਆਸ ਦੀ ਕਿਰਨ ਦਿਖਾਈ ਦਿੰਦੀ ਸੀ ਡਾਕਟਰ ਸਤੀਸ਼ ਕਪੂਰ ਜੀ ਕੋਲੇ। ਜੇਕਰ ਕੋਈ ਗਰੀਬ ਮਰੀਜ਼ ਉਹਨਾਂ ਕੋਲ ਆ ਜਾਂਦਾ, ਜਿੱਥੇ ਉਹਨਾਂ ਨੂੰ ਖਵਾ ਪਿਲਾ ਕੇ ਤੋਰਦੇ, ਉੱਥੇ ਹੀ ਉਹਨਾਂ ਨੂੰ ਫ੍ਰੀ ਦਵਾਈ ਵੀ ਦਿੰਦੇ। ਇੰਨਾ ਹੀ ਨਹੀਂ, ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਬਤੌਰ ਸੇਵਾ ਕੀਤੀ ਔਰ ਅਹਿਮ ਸ਼ਹਿਰ ਦੀ ਸ਼ਾਂਤੀ ਬਣਾਉਣ ਦੇ ਲਈ ਭੂਮਿਕਾ ਜਿਹੜੀ ਹੈਗੀ ਆ ਉਹਨਾਂ ਵੱਲੋਂ ਨਿਭਾਈ ਗਈ ਹੈ। ਤੇ ਕਹਿ ਸਕਦੇ ਹਾਂ ਕਿ ਹਲੇ ਜੇਕਰ ਪ੍ਰਮਾਤਮਾ ਉਹਨਾਂ ਨੂੰ ਹੋਰ ਸਮਾਂ ਦਿੰਦਾ ਤਾਂ ਲੋਕਾਂ ਦੀ ਸੇਵਾ ਹੋਰ ਕਰਨੀ ਸੀ, ਪਰ ਕੋਈ ਗੱਲ ਨਹੀਂ। ਵਿਕਰਮ ਕਪੂਰ, ਸੌਰਵ ਕਪੂਰ ਡਾਕਟਰ ਅਤੇ ਲੜਕੇ ਡਾਕਟਰ ਸਤੀਸ਼ ਕਪੂਰ ਦੇ ਨੇ, ਜੋ ਡਾਕਟਰ ਨੇ ਅਤੇ ਜੋ ਲੋਕਾਂ ਦੀ ਸੇਵਾ ਆਪਣੇ ਪਿਤਾ ਵਾਂਗ ਕਰਦੇ ਆ ਰਹੇ ਨੇ। ਤੇ ਅੱਜ ਇਸ ਭੋਗੀਵਾਲਾ ਗੁਰਦੁਆਰਾ ਸਾਹਿਬ ਵਿਖੇ ਸ਼ਰਧਾ ਦੇ ਫੁੱਲ ਭੇਟ ਅਰਪਿਤ ਕਰਨ ਦੇ ਲਈ ਜਿੱਥੇ ਵੱਖੋ ਵੱਖ ਸਿਆਸੀ, ਧਾਰਮਿਕ ਜਥੇਬੰਦੀਆਂ ਦੇ ਆਗੂ ਪਹੁੰਚੇ, ਉੱਥੇ ਹੀ ਬਹੁਤ ਦੂਰੋਂ ਦੂਰੋਂ ਲੋਕਾਂ ਨੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ, ਭੇਟ ਕੀਤੇ ਮਰਹੂਮ ਡਾਕਟਰ ਸਤੀਸ਼ ਕਪੂਰ ਨੂੰ।
ਡਾਕਟਰ ਸਤੀਸ਼ ਕਪੂਰ ਸਾਹਿਬ ਨਾਲ ਮੇਰਾ ਉੱਨੀ ਸੌ ਛਿਹੱਤਰ ਸਤੱਤਰ ਤੋਂ ਤਾਲੁਕਾਤ ਸਨ ਔਰ ਡਾਕਟਰ ਸਤੀਸ਼ ਸਾਹਿਬ ਬਹੁਤ ਹੀ ਮਿਲਨਸਾਰ ਔਰ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਸਨ ਔਰ ਹਮੇਸ਼ਾ ਇਹਨਾਂ ਨੇ ਸ਼ਹਿਰ ਦੇ ਵਿੱਚ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ, ਅਮਨ ਔਰ ਸ਼ਾਂਤੀ ਦੇ ਮਾਹੌਲ ਨੂੰ ਬਣਾਈ ਰੱਖਣ ਲਈ ਆਪਣੀ ਹਰ ਤਰ੍ਹਾਂ ਦੀ ਜਦੋਜਹਿਦ ਕੀਤੀ ਹੈ। ਪਿਛਲੇ ਚਾਲੀ ਸਾਲਾਂ ਤੋਂ ਅਸੀਂ ਦੋਵੇਂ ਅਮਨ ਕਮੇਟੀ ਦੇ ਮੈਂਬਰ ਦੇ ਤੌਰ ਤੇ ਕੰਮ ਕਰਦੇ ਆ ਰਹੇ ਹਾਂ ਔਰ ਬਤੌਰ ਡਾਕਟਰ ਵੀ ਇਹ ਬਹੁਤ ਹੀ ਹਲੀਮੀ ਵਾਲੇ, ਹਰ ਇੱਕ ਨੂੰ ਖੰਦਾ ਪੇਸ਼ਾਨੀ ਨਾਲ ਮੁਸ ਮੁਸਕਰਾਉਂਦੇ ਹੋਏ ਮਿਲਣਾ ਔਰ ਮਰੀਜ਼ ਨੂੰ ਬੜੀ ਸੰਜੀਦਗੀ ਨਾਲ, ਬੜੀ ਗਹਿਰਾਈ ਨਾਲ ਉਹਨੂੰ ਚੈੱਕਅਪ ਕਰਨਾ ਔਰ ਗਰੀਬ ਮਰੀਜ਼ ਨੂੰ ਨਾ ਕੇਵਲ ਇਹ ਕਿ ਉਹ ਤੋਂ ਫੀਸ ਨਹੀਂ ਸੀ ਲੈਂਦੇ, ਬਲਕਿ ਕਈ ਇੱਦਾਂ ਦੇ ਵੀ ਮਰੀਜ਼ ਹੁੰਦੇ ਸੀ ਜਿਹੜੇ ਲੇਟ ਹੋ ਜਾਂਦੇ ਸੀ, ਫਿਰ ਘਰ ਤੱਕ ਜਾਣ ਦਾ, ਪਿੰਡ ਜਾਣ ਦਾ ਸਾਧਨ ਨਹੀਂ ਹੁੰਦਾ ਸੀ, ਉਹਨਾਂ ਨੂੰ ਆਪਣੀ ਗੱਡੀ ਭੇਜ ਕੇ ਛੁਡਵਾਉਂਦੇ ਸੀ। ਤੇ ਇਹ ਜਿਹੜੀਆਂ ਖੂਬੀਆਂ ਹਨ, ਇਹ ਖੂਬੀਆਂ ਹਰ ਇਨਸਾਨ ਦੇ ਹਿੱਸੇ ਵਿੱਚ ਨਹੀਂ ਆਉਂਦੀਆਂ।
ਅੱਜ ਬਹੁਤ ਹੀ ਦੁੱਖ ਦੀ ਘੜੀ ਕਿ ਡਾਕਟਰ ਸਤੀਸ਼ ਕਪੂਰ ਸਾਹਿਬ ਹੋਮਿਓਪੈਥੀ ਪੈਥਿਕ ਦੇ ਮਲੇਰਕੋਟਲਾ ਸ਼ਹਿਰ ਦੀ ਬਹੁਤ ਹੀ ਸ਼ਾਨ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਬਹੁਤ ਹੀ ਬਿਹਤਰੀਨ ਤਰੀਕੇ ਨਾਲ ਸ਼ਹਿਰ 'ਚ ਗੁਜ਼ਾਰੀ ਔਰ ਉਹ ਨਹਾਇਤ ਹੀ ਸਬਰ ਵਾਲੇ ਸੀ। ਲੋਕਾਂ 'ਚ ਇੰਨਾ ਪਿਆਰ ਮੁਹੱਬਤ ਉਹਨਾਂ ਨੇ ਛੱਡਿਆ ਕਿ ਅੱਜ ਦਾ ਇਕੱਠ ਦੱਸ ਰਿਹਾ ਕਿ ਵਾਕਈ ਉਹਨਾਂ ਨੇ ਮਲੇਰਕੋਟਲੇ ਨਹੀਂ, ਪੂਰੇ ਪੰਜਾਬ 'ਚ, ਪੂਰੇ ਹਿੰਦੁਸਤਾਨ ਦਾ ਆਪਣਾ ਪਿਆਰ ਫੈਲਾਇਆ ਥਾ।
ਡਾਕਟਰ ਸਤੀਸ਼ ਨੂੰ ਨੌਲੇਜ ਸੀ, ਉਹਨੇ ਗੀਤਾ, ਕੁਰਾਨ, ਬਾਈਬਲ, ਮਤਲਬ ਰਾਮਾਇਣ, ਇਹਨਾਂ ਦੇ ਮਤਲਬ ਸਟੱਡੀ ਸ਼ਬਦ ਸ਼ਬਦ ਜਿਹੜਾ ਅੱਖਰ ਅੱਖਰ ਪੜ੍ਹਿਆ। ਇਸ ਤੋਂ ਇਲਾਵਾ ਬੂਟਿਆਂ ਬਾਰੇ ਜਿੰਨੀ ਨੌਲੇਜ ਉਹਨਾਂ ਨੂੰ ਸੀ, ਮੈਡੀਕਲ ਪਲਾਂਟਸ ਬਾਰੇ ਜਿੰਨੀ ਨੌਲੇਜ ਸੀ ਤੇ ਪਰਿਆਵਰਨ ਬਾਰੇ ਜਿੰਨੀ ਨੌਲੇਜ ਸੀ, ਜਿਹੜਾ ਪੰਜਾਬ ਸਰਕਾਰ ਸੁਪਨਾ ਦੇਖ ਰਹੀ ਹੈ ਹਰਾ ਭਰਾ ਪੰਜਾਬ ਬਣਾਉਣ ਦਾ, ਰੰਗਲਾ ਪੰਜਾਬ, ਇਹ ਡਾਕਟਰ ਕਪੂਰ ਦਾ ਬੜੀ ਬਹੁਤ ਦੇਰ ਪਹਿਲਾਂ ਸੁਪਨਾ ਸੀ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦੋਂ ਕੋਈ ਹੋਮਿਓਪੈਥੀ ਦਾ ਨਾਮ ਲੇਵਾ ਵੀ ਨਹੀਂ ਸੀ, ਉਦੋਂ ਡਾਕਟਰ ਕਪੂਰ ਨੇ ਆਪਣੀ ਹੋਮਿਓਪੈਥੀ ਦਾ ਆਗਾਜ਼ ਕੀਤਾ। ਉਦੋਂ ਲੱਗਦਾ ਸੀ ਕਿ ਚਿੱਟੀਆਂ ਚਿੱਟੀਆਂ ਗੋਲੀਆਂ ਮਿੱਠੀਆਂ ਮਿੱਠੀਆਂ ਕੀ ਕਰਨਗੀਆਂ, ਪਰ ਬਾਅਦ ਦੇ ਵਿੱਚ ਇਹ ਅਹਿਸਾਸ ਹੋਇਆ ਕਿ ਹੋਮਿਓਪੈਥੀ ਕੰਪਲੀਟ ਮਤਲਬ ਜਿਹੜੀ ਹੈਗੀ ਆ ਉਹ ਪੈਥੀ ਹੈ।
ਜਿਹੜਾ ਕਪੂਰ ਸਾਹਿਬ ਇੱਥੇ ਬੀਜ ਬੋ ਕੇ ਗਏ ਨੇ, ਉਹ ਬੀਜ ਅੱਜ ਫੁੱਲ ਰਿਹਾ। ਤੁਸੀਂ ਦੇਖਿਆ ਹੋ ਕਿ ਜਿੰਨਾ ਅੱਜ ਬੜਾ ਇਕੱਠ ਹੋਇਆ, ਇਹ ਜੋ ਕਪੂਰ ਸਾਹਿਬ ਆਪਣੀ ਨੇਕਨਾਮੀ ਕਰਕੇ ਗਏ ਨੇ ਉਹਦਾ ਫਲ ਹੈ। ਤੁਸੀਂ ਆਮ ਦੇਖਿਆ ਹੋਵੇ ਕਿ ਕਿੰਨਾ ਕੁ ਇਕੱਠ ਹੁੰਦਾ, ਲੇਕਿਨ ਇੱਕ ਅਧਿਆਤਮਿਕ ਰੂਹ ਸੀ।
ਜਿਹੜੀ ਸਾਡੇ ਵਿੱਚੋਂ ਵਿਛੜ ਗਈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆ ਸਾਰੇ ਸਮਾਜਾਂ ਦੇ ਸਾਰੇ ਧਾਰਮਿਕ ਇੱਕ ਗੁਲਦਸਤੇ ਵਾਂਗੂ ਅੱਜ ਇਹ ਹੋਇਆ। ਉਹੀ ਮਲੇਰਕੋਟਲਾ ਗੁਲਦਸਤਾ ਅੱਜ ਲੋਕਾਂ ਨੂੰ ਫੇਰ ਯਾਦ ਆਇਆ ਕਿ ਕਿੱਦਾਂ ਸ- ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮਾਂ ਦੇ ਇਕੱਠੇ ਹੋ ਕੇ ਲੋਕਾਂ ਨੇ ਕਪੂਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਹੈ।
ਡਾਕਟਰ ਅ, ਸਤੀਸ਼ ਕਪੂਰ ਜੀ ਨੂੰ ਜਾਣ ਦੇਸ਼ ਦੇਸ਼ ਦੀ ਗੱਲ ਕਰੀਏ, ਮਲੇਰਕੋਟਲੇ ਬਹੁਤ ਵੱਡਾ ਗੱਲ ਹੈ। ਆਯੁਰਵੈਦਿਕ ਔਰ ਹੋਮੋਪੈਥਿਕ ਦੇ ਪਿਤਾਮਾ ਜਾਣੇ ਜਾਂਦੇ ਸੀ। ਉਦੋਂ ਕਿਸੇ ਨੂੰ ਪਤਾ ਵੀ ਨਹੀਂ ਸੀਗਾ ਵੀ ਹੋਮੋਪੈਥਿਕ ਚੀ- ਕੀ ਚੀਜ਼ ਹੁੰਦੀ ਹੈ। ਜਦੋਂ ਉਹਨਾਂ ਦਾ ਕੰਮ ਸਟਾਰਟ ਕੀਤਾ ਸੀਗਾ, ਦੂਰੋਂ ਨੇੜੇ ਜਿਹੜੇ ਆਂਦੇ ਸੀਗੇ ਕਸਟਮਰ, ਉਹਨਾਂ ਦੇ ਬੜਾ ਪਿਆਰ ਸਤਿਕਾਰ ਕਰਦੇ ਸੀਗੇ। ਘਾਟਾ ਤਾਂ ਅੱਜ ਆਪਾਂ ਦੇਖ ਰਹੇ ਹਾਂ ਉਹਨਾਂ ਦੇ ਅੰਤਿਮ ਅੰਤਿਮ ਅ, ਸ਼ੋਕ ਸਭਾ ਤੇ ਤੇ ਕੀ ਹਿੰਦੂ, ਕੀ ਮੁਸਲਿਮ, ਕੀ ਸਿੱਖ, ਈਸਾਈ, ਸਾਰਾ ਜਨ ਸੈਲਾਬ ਉਮੜਿਆ ਪਿਆ ਹੈ। ਜੇ ਉਹਨਾਂ ਨੇ ਨੇਕ ਕਮਾਈ ਇਹੀ ਖੱਟੀ ਹੈ, ਜੇ ਉਹਨੇ ਕਾਰਜ ਕੀਤੇ ਸੀ ਤਾਂ ਇਹੀ ਹੈ। ਹੋ ਸਕਦਾ ਅ, ਕਿਹਾ ਕਿ ਵੀ ਗਿਆ ਉਹਨਾਂ ਦੇ ਨਕਸ਼ੇ ਕਦਮ ਤੇ ਉਹਨਾਂ ਦੇ ਬੇਟੇ ਦੋਨੀ ਅ, ਵਿਕਰਮ ਔਰ ਸੌਰਵ ਅ, ਵੀ ਚੱਲਣਗੇ ਜੀ।
ਬਿਲਕੁਲ ਜੀ, ਅ, ਦੱਸ ਦਈਏ ਕਿ ਅਸੀਂ ਵੀ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਜਿਹੜੇ ਹੈਗੇ ਆ ਡਾਕਟਰ ਸਤੀਸ਼ ਕਪੂਰ ਜੀ ਨੂੰ ਭੇਟ ਕਰਦੇ ਹਾਂ, ਅਰਪਿਤ ਕਰਦੇ ਹਾਂ, ਕਿਉਂਕਿ ਇੱਕ ਚੰਗੀ ਰੂਹ ਦੇ ਮਾਲਕ ਸਨ। ਹਰ ਤਿਉਹਾਰ ਦਿਨ ਮਿਲ ਕੇ ਜਿਹੜੇ ਗੁਜ਼ਾਰਦੇ ਸਨ। ਉਹਨਾਂ ਦੇ ਮਿੱਤਰ, ਦੋਸਤ, ਬੇਟੇ ਜਾਂ ਫਿਰ ਬਹੁਤ ਬਹੁਤ ਤਰ੍ਹਾਂ ਦੇ ਜਿਹੜੇ ਲੋਕ ਨੇ, ਹਰ ਧਰਮ ਦਾ, ਹਰ ਵਰਗ ਦਾ, ਚਾਹੇ ਗਰੀਬ ਆ, ਅਮੀਰ ਆ, ਉਹਨਾਂ ਦੇ ਘਰੇ ਆਉਂਦਾ। ਹਰ ਤਿਉਹਾਰ ਇਕੱਠਿਆਂ ਮਿਲਾਉਂਦੇ, ਕੀ ਦੀਵਾਲੀ, ਕੀ ਹੋਲੀ, ਕੀ ਦੁਸ਼ਹਿਰਾ, ਕੀ ਈਦ, ਹਰ ਇੱਕ ਤਿਉਹਾਰ ਜਿਹੜਾ ਆ ਇੱਕ ਦੂਸਰੇ ਨਾਲ ਮਿਲ ਜੁਲ ਕੇ ਅਕਸਰ ਉਹਨਾਂ ਦੇ ਘਰਾਂ ਦੇ ਵਿੱਚ ਤਿਉਹਾਰ ਮਨਾਉਂਦੇ ਦੇ ਜਿਹੜੇ ਪ੍ਰੋਗਰਾਮ ਨੇ ਉਹ ਅਕਸਰ ਹੁੰਦਿਆ ਕਰਦੇ ਸਨ ਤੇ ਪੂਰੇ ਲੋਕਾਂ ਨੂੰ ਇਨਵਾਈਟ ਕਰਦੇ ਸਨ। ਕੀ ਗਰੀਬ, ਕੀ ਅਮੀਰ, ਹਰ ਬੰਦਾ ਜਿਹੜਾ ਉਹਨਾਂ ਕੋਲ ਆਉਂਦਾ ਸੀ ਤੇ ਖੁਸ਼ੀ-ਖੁਸ਼ੀ ਖੁਦ ਆਪ ਕੰਮ ਛੱਡ ਕੇ ਜਿਹੜਾ ਹੈਗਾ ਉਹ ਸ਼ਿਰਕਤ ਕਰਦੇ ਸੀ ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਪਿਆਰ ਵੰਡਦੇ ਸਨ ਤੇ ਸਭ ਨੂੰ ਸਤਿਕਾਰ ਦਿੰਦੇ ਸਨ। ਅਸੀਂ ਆਪਣੇ ਵੱਲੋਂ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਅਤੇ ਸ਼ਰਧਾਂਜਲੀ ਦੇ ਰਹੇ ਹਾਂ ਇਸ ਚੰਗੀ ਤੇ ਵਿਛੜੀ ਹੋਈ ਰੂਹ ਨੂੰ, ਡਾਕਟਰ ਸਤੀਸ਼ ਕਪੂਰ ਨੂੰ। ਧੰਨਵਾਦ।
मायूस न हो, इरादा ना बदल।
दुआ भी तकदीर बदल सकती है। किए को कोई काटे, उसे मुंह मांगा इनाम।
हम कहते नहीं, करके दिखाते हैं, जैसे किया कराया।
खिलाया पिलाया।
घर में खून के छींटे आना, बीमारी में दवा का ना लगना, ऊपरी असर, ग्रह कलेश, सौतन व दुश्मन से छुटकारा।
सास बहू में झगड़ा होना, प्यार में चोट खाए प्रेमी प्रेमिका, एक बार अवश्य मिले। स्पेशलिस्ट वशीकरण व मुटकरने जैसी समस्या का समाधान।
कारोबार में बाधा आना, विदेश यात्रा में रुकावट, कोर्ट कचहरी, किसी का बेटा, किसी की बहू, किसी की बेटी किसी के वश में हो।
एक बार संपर्क जरूर करें, सभी समस्याओं का हंड्रेड परसेंट गारंटी समाधान।
अभी संपर्क करें गुरु कबीर खान जी, मोबाइल नंबर अठानवे सात सौ छियासी अड़तालीस एक सौ तेईस।